ਹਾਂਜੀ ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਹੋਰ ਸਾਰੇ ਸੁਣਾਓ, ਠੀਕ ਠਾਕ ਹੋ? ਉਸ ਵਾਰ ਸਾਡੀ ਅੱਜ ਦੀ ਸਾਡੀ ਸਵੇਰ ਬੈਠੇ ਹਾਂ, ਕੁਝ ਸੋਚ ਰਹੇ ਹਾਂ। ਕਹਿੰਦੇ ਅਮਰੀਕਾ ਦਾ ਇੱਕ ਹੋਰ ਜਹਾਜ਼ ਆ ਗਿਆ। ਅਮਰੀਕਾ ਤੋਂ ਜਹਾਜ਼ ਕਹਿੰਦੇ ਇੱਕ ਹੋਰ ਆ ਗਿਆ। ਡਿਪੋਰਟ ਕਰ ਦਿੱਤੇ ਹੋਰ ਇੰਡੀਅਨ। ਬੜੀ ਚਿੰਤਾ ਹੋ ਰਹੀ ਹੈ ਸਾਰੀ ਦੁਨੀਆ ਨੂੰ। ਚਿੰਤਾ ਕਰਨੀ ਵੀ ਚਾਹੀਦੀ ਹੈ। ਇੱਕ ਬਾਣੀ ਦੀ ਪੰਕਤੀ ਹੈ, ਕਹਿੰਦੇ ਐਸਾ ਕੰਮ ਮੋਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਹੁਣ ਇਹ ਨਾ ਕੋਈ ਭਾਈ ਸਮਝ ਲਵੇ ਵੀ ਸ਼ਾਇਦ ਭਾਈ ਸਾਹਿਬ ਕਹਿੰਦੇ ਨੇ ਵੀ ਬਾਹਰ ਜਾਣਾ ਕੋਈ ਮਾੜਾ ਕੰਮ ਹੈ। ਬਾਹਰ ਜਾਓ, ਜੇ ਸੈਟਿੰਗ ਹੁੰਦੀ ਤਾਂ ਬਹੁਤ ਵਧੀਆ ਗੱਲ ਹੈ, ਜੇ ਨਹੀਂ ਹੁੰਦੀ ਤਾਂ ਇੱਥੇ ਆਓ। ਚਲੋ ਰਲ ਮਿਲ ਕੇ ਆਪਾਂ ਕਰੀਏ, ਕਿਉਂ ਨਹੀਂ। ਬੜੇ ਕਾਰੋਬਾਰ ਨੇ, ਬਹੁਤ ਨੇ, ਇੰਨੇ ਇੰਨੇ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇੱਕ ਨਾਲੀ ਕੱਢਣ ਵਾਲਾ ਮੈਨੂੰ ਭਈਆ ਮਿਲਿਆ, ਉਹ ਕਹਿੰਦਾ ਮੈਂ ਹੁਣ ਨਾਲੀ ਕੱਢ ਕੇ ਨਾ, ਮਾਫ ਕਰਨਾ, ਅਤੇ ਕੰਮ ਦੀ ਗੱਲ ਕਰਨ ਲੱਗਾ, ਰੁਜ਼ਗਾਰ ਦੀ ਕੰਮ ਕਰ ਗੱਲ ਕਰਨ ਲੱਗਾ। ਉਹ ਕਹਿੰਦਾ ਹੁਣ ਆਪਾਂ ਨਾਲੀ ਕੱਢ ਕੇ ਸਫਾਈ ਕਰਕੇ ਕਾਫੀ ਪੈਸੇ ਕਮਾਉਂਦੇ ਨੇ। ਹੁਣ ਕਹਿੰਦਾ ਮੈਂ ਆਪਣੇ ਖੇਤ ਨੂੰ ਜਾਣਾ, ਇੱਕ ਕਿੱਲਾ ਮੈਂ ਮਤਲਬ ਖੇਤ ਲਿਆ, ਉੱਥੇ ਮੈਂ ਪਸ਼ੂ ਰੱਖੇ ਨੇ, ਜਾਨਵਰ ਰੱਖੇ ਆ, ਸੂਰ ਰੱਖੇ ਆ, ਕਹਿੰਦਾ ਸੂਰ ਪਾਲੇ ਆ। ਉਹ ਪ੍ਰਵਾਸੀ ਬਿਹਾਰ ਤੋਂ ਆ ਕੇ ਰੱਜ ਕੇ ਪਿੰਡ ਚੋਂ ਕਮਾਈ ਕਰਦਾ। ਮੈਂ ਕਿਸੇ ਹੋਰ ਪਿੰਡ ਦੀ ਗੱਲ ਕਰ ਰਿਹਾ, ਮਿਆਣੀ ਦੀ ਨਹੀਂ। ਉਹ ਕਹਿੰਦਾ ਸਾਰੀ ਫੈਮਿਲੀ ਉੱਥੇ ਲਾਈ ਹੈ ਸੂਰਾਂ ਦੀ, ਔਰ ਚੰਗੀ ਆਮਦਨ ਉਹ ਮਤਲਬ ਲੈ ਰਹੇ ਨੇ। ਚਲੋ ਇੱਕ ਕੰਮ ਦੀ ਗੱਲ ਕਰ ਰਿਹਾ ਵੀ ਕਾਰੋਬਾਰ ਚਲਾ ਰਹੇ ਨੇ। ਸੋ ਇਹ ਗੁਰੂਆਂ ਦੀ ਧਰਤੀ, ਮੈਂ ਅੱਗੇ ਵੀ ਕਿਹਾ, ਇੱਥੇ ਕੋਈ ਭੁੱਖਾ ਮਰ ਨਹੀਂ ਸਕਦਾ, ਕਦੇ ਵੀ ਨਹੀਂ। ਬਾਹਰ ਜਾਣਾ ਤਾਂ ਚਾਲੀ ਪੰਜਾਹ ਸਾਲ ਤੋਂ ਸ਼ੁਰੂ ਹੋਇਆ। ਸਾਡੇ ਪਹਿਲਾਂ ਇੰਨੇ ਬਜ਼ੁਰਗ, ਇੱਕ ਸਮੇਂ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ ਭਾਰਤ ਨੂੰ, ਭਾਵੇਂ ਲੁੱਟਿਆ ਇਹਨੂੰ ਬਹੁਤ ਜਣਿਆਂ ਨੇ, ਪਰ ਫਿਰ ਵੀ ਬੜਾ ਕੁਛ ਅਜੇ ਵੀ ਛੁਪਿਆ। ਜੇ ਮਿਹਨਤ ਕਰੀਏ ਤਾਂ ਬੜਾ ਕੁਛ ਮਿਲ ਸਕਦਾ। ਕਿਸੇ ਵੀ ਫੀਲਡ ਵਿੱਚ ਤਾਕਤ ਲਾ ਦਿਓ ਆਪਣੀ ਪੂਰੀ ਤੇ ਬਹੁਤ ਕੁਛ ਮਿਲ ਸਕਦਾ। ਸੋ ਜੇ ਮੇਰੇ ਵੀਰ ਭੈਣਾਂ ਡਿਪੋਰਟ ਹੋ ਕੇ ਆਏ ਨੇ, ਕੋਈ ਗੱਲ ਨਹੀਂ, ਮਿਹਨਤ ਕਰੋ, ਕਰੋੜਾਂ ਅਰਬਾਂ ਜੋੜ ਕੇ ਆਪਾਂ ਕਰਨੇ ਵੀ ਕੀ ਹੈ? ਵਧੀਆ ਖਰਚ ਚੱਲੇ, ਆਪਣੇ ਬੱਚੇ ਚੰਗੀ ਐਜੂਕੇਸ਼ਨ ਪ੍ਰਾਪਤ ਕਰਨ, ਕੋਈ ਐਸੀ ਗੱਲ ਨਹੀਂ, ਹੋ ਜਾਂਦਾ। ਠੀਕ ਔਖਾ ਹੈਗਾ, ਪਰ ਜੇ ਬਹੁਤ ਮਿਹਨਤ ਕਰਾਂਗੇ, ਸ਼ਰਮ ਨਾ ਕਰਾਂਗੇ, ਸੰਗ ਨਾ ਕਰਾਂਗੇ ਤੇ ਜ਼ਰੂਰ ਸਫਲ ਹੋਵਾਂਗੇ। ਸੋ ਜਿਹੜੇ ਡਿਪੋਰਟ ਹੋ ਕੇ ਆਏ ਨੇ, ਸੋ ਉਹਨਾਂ ਨਾਲ ਹਮਦਰਦੀ ਹੈ। ਠੀਕ ਉਹਨਾਂ ਦਾ ਨੁਕਸਾਨ ਹੋਇਆ ਤੇ ਪੰਜਾਬ ਸਰਕਾਰ ਨੂੰ ਵੀ ਜਾਂ ਭਾਰਤ ਸਰਕਾਰ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਉਹਨਾਂ ਦੀ ਭਾਈ ਮਦਦ ਕਰੋ, ਕਿਉਂਕਿ ਉਹਨਾਂ ਦੇ ਬਹੁਤ ਪੈਸੇ ਖਰਾਬ ਹੋਏ ਨੇ। ਕੋਈ ਨਾ ਕੋਈ ਉਹਨਾਂ ਨੂੰ ਜੋਬ ਦਿਓ ਅਤੇ ਬਾਕੀ ਜਿਹੜੇ ਏਜੰਟ ਨੇ ਗਲਤ ਤਰੀਕੇ ਨਾਲ ਬਾਹਰ ਪਹੁੰਚਾਉਂਦੇ ਨੇ, ਉਹਨਾਂ 'ਤੇ ਵੀ ਸ਼ਿਕੰਜਾ ਕੱਸੋ, ਸਾਰਿਆਂ 'ਤੇ ਐਕਸ਼ਨ ਲਓ, ਕਿਸੇ ਦਾ ਕੋਈ ਲਿਹਾਜ਼ ਨਹੀਂ। ਜੇ ਉਹਨਾਂ 'ਤੇ ਐਕਸ਼ਨ ਲਿਆ ਗਿਆ, ਜਿਹੜੇ ਗਲਤ ਤਰੀਕੇ ਨਾਲ ਬਾਹਰ ਭੇਜਦੇ ਨੇ, ਉਹਨਾਂ 'ਤੇ ਵੀ ਐਕਸ਼ਨ ਲਓ। ਸੋ ਦੁਆ ਕਰਦੇ ਹਾਂ ਜਿਹੜੇ ਬਾਹਰੋਂ ਆਏ ਆ ਵੀ ਉਹ ਚੜ੍ਹਦੀ ਕਲਾ ਵਿੱਚ ਰਹਿਣ ਅਤੇ ਉਹਨਾਂ ਨੂੰ ਇੱਥੇ ਕਾਰੋਬਾਰ ਮਿਲਣ, ਉਹ ਕਾਰੋਬਾਰ ਕਰਨ, ਆਪਣੇ ਪੰਜਾਬ ਦਾ, ਆਪਣੇ ਪਰਿਵਾਰ ਦਾ, ਆਪਣੇ ਪਿੰਡ ਦਾ ਨਾਮ ਰੌਸ਼ਨ ਕਰਨ। ਧੰਨਵਾਦ, ਸਤਿ ਸ੍ਰੀ ਅਕਾਲ।